ਔਰ ਇੱਥੇ ਨੋਟ ਕਰਿਓ, ਲਿਖਿਆ ਹੈ ਮਰੀਜ਼ਾਂ ਵਾਸਤੇ ਫ੍ਰੀ ਸੇਵਾ। ਔਰ ਬੜਾ ਵੱਡਾ ਦਿਲ ਚਾਹੀਦਾ ਇਹ ਵੀ ਲਿਖਣ ਲਈ। ਔਰ ਇਸ ਬੰਦੇ ਦੀ ਖਾਸੀਅਤ ਇਹ ਹੈ, ਸਵਾਲ ਇਹਨਾਂ ਨੂੰ ਪੁੱਛਣਾ ਵੀ ਹੈ ਵੀ ਤੁਸੀਂ ਲਿਖ ਕੇ ਲਾਇਆ ਕਿ ਮਰੀਜ਼ਾਂ ਵਾਸਤੇ ਫ੍ਰੀ ਚਾਹ ਦੀ ਸੇਵਾ, ਇਹ ਲਿਖ ਕੇ ਲਾਇਆ ਕਿ ਬਾਕੀ ਸੱਚੀ ਸੇਵਾ ਹੈਗੀ ਹੈ?
ਝੰਡੇ ਬਣਾ ਲੈ ਜੋਗੀਆ, ਧੂਣੇ ਲਾ ਲੈ ਜੋਗੀਆ, ਤੇਰਾ ਚੇਤ ਮਹੀਨਾ ਆਇਆ, ਤੇਰਾ ਚੇਤ ਮਹੀਨਾ ਆਇਆ, ਭਗਵੇਂ ਪਾ ਲੈ ਜੋਗੀਆ, ਭਗਵੇਂ ਪਾ ਲੈ ਜੋਗੀਆ।
ਕਿਆ ਬਾਤ।
ਇਹ ਬਾਬਾ ਜੀ ਦੀ ਭੇਟ ਆ ਜੀ।
ਸਖਤ ਜ਼ੁਬਾਨਾਂ ਰੱਖਣ ਵਾਲੇ ਦਿੰਦੇ ਨਾ ਨੁਕਸਾਨ, ਸਖਤ ਜ਼ੁਬਾਨਾਂ ਰੱਖਣ ਵਾਲੇ ਦਿੰਦੇ ਨਾ ਨੁਕਸਾਨ, ਬੁੱਲ੍ਹਿਆ ਡਰ ਉਹਨਾਂ ਦੇ ਕੋਲੋਂ ਜਿਹੜੇ ਝੁਕ ਝੁਕ ਕਰਨ ਸਲਾਮ। ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਬਹੁਤ ਹੀ ਅਹ, ਫੱਕਰ ਸ਼ਖਸ ਤੁਹਾਡੇ ਰੂਬਰੂ ਕਰਾਉਣਾ ਹੈ। ਔਰ ਰੂਬਰੂ ਕਰਾਉਣ ਤੋਂ ਪਹਿਲਾਂ ਹੀ, ਕਿਉਂਕਿ ਇਹ ਚਾਹ ਦੀ ਇੱਕ ਸਟਾਲ ਹੈ, ਹੁਸ਼ਿਆਰਪੁਰ ਦਸੂਹਾ ਰੋਡ ਹੈ ਔਰ ਗੜ੍ਹਦੀਵਾਲਾ ਕਸਬਾ ਆ, ਔਰ ਸੀਰਾ ਐਗਰੋ ਇੰਡਸਟਰੀ ਦੇ ਬਿਲਕੁਲ ਸਾਹਮਣੇ ਇਹ ਜਿਹੜੀ ਛੋਟੀ ਜਿਹੀ ਟੀ ਸਟਾਲ ਹੈ। ਔਰ ਇੱਥੇ ਨੋਟ ਕਰਿਓ, ਲਿਖਿਆ ਹੈ ਮਰੀਜ਼ਾਂ ਵਾਸਤੇ ਫ੍ਰੀ ਸੇਵਾ। ਔਰ ਬੜਾ ਵੱਡਾ ਦਿਲ ਚਾਹੀਦਾ ਇਹ ਵੀ ਲਿਖਣ ਲਈ। ਔਰ ਇਸ ਬੰਦੇ ਦੀ ਖਾਸੀਅਤ ਇਹ ਹੈ ਕਿ ਇਹ ਬੰਦਾ ਕਮਾਲ ਦਾ ਫੱਕਰ, ਕਮਾਲ ਦਾ ਸੂਫੀ ਗੀਤਕਾਰ ਹੈ, ਲਿਖਦਾ ਆ। ਸੋ ਆਓ ਤੁਹਾਨੂੰ ਉਹਨਾਂ ਦੇ ਰੂਬਰੂ ਕਰਵਾਈਏ। ਸੋ ਅਹ, ਇਹ ਨੇ ਸਾਡੇ ਦਵਿੰਦਰ ਦਾਰਾਪੁਰੀ ਜੀ, ਔਰ ਤੁਹਾਡਾ ਸਵਾਗਤ ਹੈ ਜੀ। ਤੇ ਪਹਿਲਾਂ ਤਾਂ ਦਵਿੰਦਰ ਦਾਰਾਪੁਰੀ ਜੀ ਦੇ ਕੋਲੋਂ ਆਪਾਂ ਜਾਣਨਾ ਚਾਹੁੰਦੇ ਹਾਂ ਬਈ ਇਹ ਜਿਹੜਾ ਇਹਨਾਂ ਨੂੰ ਲਿਖਣ ਦਾ ਸ਼ੌਂਕ ਹੈ ਕਦੋਂ ਤੋਂ ਹੈ?
ਇਹ ਭਾਜੀ ਮੈਨੂੰ ਤਕਰੀਬਨ ਸੰਨ ਦੋ ਹਜ਼ਾਰ ਦੋ ਤੋਂ ਜੀ ਮੈਂ ਲਿਖਦਾ ਪਿਆ ਆ, ਤੇ ਕੁਛ ਹੁਣ ਜਾ ਕੇ ਅਹ, ਚੱਲਣ ਲੱਗੇ ਆ ਜੀ ਮੇਰੇ ਗਾਣੇ।
ਜੀ? ਓਕੇ ਜੀ। ਔਰ ਮੈਂ ਅ, ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਦੇ ਅ, ਕੁਛ ਕੁ ਜਿਹੜੀਆਂ ਭੇਟਾਂ ਆ ਉਹ ਰਿਕਾਰਡ ਵੀ ਹੋਈਆਂ ਜੀ, ਲਿਖੀਆਂ ਹੋਈਆਂ ਰਿਕਾਰਡ ਹੋਈਆਂ ਆ।
ਹਾਂਜੀ ਹਾਂਜੀ ਹਾਂਜੀ।
ਔਰ ਲੇਕਿਨ ਇੱਕ ਜਿਹੜਾ ਐਕਸਪੋਜ਼ਰ ਮਿਲਣਾ ਚਾਹੀਦਾ, ਮੈਂ ਸਮਝਦਾ ਇੱਕ ਗੀਤਕਾਰ ਨੂੰ ਜਿਹੜਾ ਉਹਦਾ ਮਾਣ ਮਿਲਣਾ ਚਾਹੀਦਾ ਉਹ ਜ਼ਰੂਰ ਮਿਲਣਾ ਚਾਹੀਦਾ ਆ, ਕਿਉਂਕਿ ਲਿਖਣ ਵਾਲੇ ਦੀ ਮਿਹਨਤ ਲੱਗਦੀ ਹੈ। ਸੋ ਮੈਂ ਅ, ਗੁਜ਼ਾਰਿਸ਼ ਕਰਦਾ ਹਾਂ ਦਵਿੰਦਰ ਦਾਰਾਪੁਰੀ ਜੀ ਨੂੰ ਕਿ ਉਹ ਆਪਣੀ ਪੇਸ਼ਕਸ਼, ਆਪਣੀ ਲਿਖਤ ਅ, ਸਾਡੇ ਨਾਲ ਸਾਂਝੀ ਕਰਨ। ਹਾਂਜੀ ਦਾਰਾਪੁਰੀ ਜੀ।
ਓਏ ਸੁਣ ਲਓ ਮੁੰਡੇ ਲੱਜਣ ਵਾਲਿਓ, ਨੋਹਾਂ ਘਰ ਚੋਂ ਕੱਢਣ ਵਾਲਿਓ। ਸੁਣ ਲਓ ਮੁੰਡੇ ਲੱਜਣ ਵਾਲਿਓ, ਨੋਹਾਂ ਘਰ ਚੋਂ ਕੱਢਣ ਵਾਲਿਓ। ਇੰਜ ਲੱਗਦਾ ਜਿਵੇਂ ਫੁੱਲਾਂ ਦੀਆਂ ਕਿਆਰੀਆਂ ਹੁੰਦੀਆਂ ਨੇ, ਪੁੱਤਾਂ ਵਾਂਗੂ ਧੀਆਂ ਵੀ ਬਹੁਤ ਪਿਆਰੀਆਂ ਹੁੰਦੀਆਂ ਨੇ।
ਕਿਆ ਬਾਤ,
ਪੁੱਤਾਂ ਨਾਲੋਂ ਧੀਆਂ ਵੀ ਬਹੁਤ ਪਿਆਰੀਆਂ ਹੁੰਦੀਆਂ ਨੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਵੈਸੇ ਦਾਰਾਪੁਰੀ ਜੀ ਦਾ ਜਿਹੜਾ ਮੇਨ ਕੰਮ ਹੈ ਉਹ ਗੀਤਕਾਰੀ ਦਾ ਆ, ਲੇਕਿਨ ਇਹਨਾਂ ਦੀ ਆਵਾਜ਼ ਤੋਂ ਵੀ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਣਾ ਹੈ ਕਿ ਜਿਹੜਾ ਹੈਗਾ ਇਹਨਾਂ ਵਿੱਚ ਕਲਾ ਜਿਹੜੀ ਹੈਗੀ ਆ ਬਹੁਤ ਖੂਬ ਹੈ, ਭਰੀ ਹੋਈ ਹੈ। ਸੋ ਦਾਰਾਪੁਰੀ ਸਾਹਿਬ, ਮੈਨੂੰ ਪਤਾ ਲੱਗਾ ਵੀ ਤੁਸੀਂ ਭੇਟਾਂ, ਮਾਤਾ ਦੀਆਂ ਭੇਟਾਂ, ਹਨਾ, ਬਾਬਾ ਜੀ ਦੀਆਂ ਭੇਟਾਂ ਬਹੁਤ ਲਿਖਦੇ ਹੋ, ਰਿਕਾਰਡ ਵੀ ਹੋ ਰਹੀਆਂ ਆ ਤੁਹਾਡੀਆਂ।
ਹਾਂਜੀ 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 ਹਾਂਜੀ
ਸੋ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਕੋਈ ਭੇਟ ਜਿਹੜੀ ਹੈਗੀ ਆ ਉਹ ਸਾਡੇ ਦਰਸ਼ਕਾਂ ਦੇ ਸਨਮੁਖ ਜ਼ਰੂਰ ਕਰੋ
ਹਾਂਜੀ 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 ਹੁਣੇ ਹੁਣੇ ਹੀ ਆਪਣੀਆਂ YouTube ਤੇ ਚੱਲ ਰਹੀ ਆ ਜੀ ਭੇਟਾ ਹੈਗੀ ਆ ਸੁਪਨੇ ਚੋਲੀਪੁਰ ਦੇ ਸੱਤਾ ਸੂਫੀ, ਸਿੰਗੀ ਭੇਟ ਆਈ ਆ ਜੀ ਨਵੀਂ ਬਾਬਾ ਬਾਲਕ ਨਾਥ ਜੀ ਦੀ, ਇਹ ਵੀ ਸੱਤਾ ਸੂਫੀ ਨੇ ਗਾਈ ਆ। ਚੇਤ ਮਹੀਨਾ ਕਮਲ ਕਲਸੀ, ਤੇ ਚਲੋ ਵੈਸ਼ਨੋ ਚਲੀਏ ਪ੍ਰੋਫੈਸਰ ਕੈਲਾਸ਼ ਅਟਵਾਲ ਭਾਜੀ ਹੁਣੀ ਆ ਇਹ, ਤੇ ਬਾਬਾ ਜੀ ਦੇ ਨਾਮ ਦੀਆਂ ਲੋਰਾਂ ਚੜੀਆਂ ਗੰਨੂ ਡੈਰੀ ਵਾਲੇ ਭਾਜੀ ਸਾਡੇ ਗਾ ਰਹੇ ਆ ਜੀ। ਔਰ ਇੱਕ ਮੇਰੀ ਨਵੀਂ ਆ ਰਹੀ ਆ ਐਲਬਮ ਮਾਂ ਦਾ ਮੰਜਾ।
ਜੀ।
ਮਾਂ ਦਾ ਮੰਜਾ ਇੱਕ ਛੋਟਾ ਜਿਹਾ ਬੱਚਾ ਗਾ ਰਿਹਾ ਜੀ, ਅਭਿਸ਼ੇਕ ਅਭੀ, ਅਭਿਸ਼ੇਕ ਅਭੀ ਉਸ ਬੱਚੇ ਦਾ ਨਾਂ ਆ, ਔਰ ਬਹੁਤ ਹੀ ਸੋਹਣੇ ਤਰੀਕੇ ਨਾਲ ਉਹਨਾਂ ਨੇ ਗਾਇਆ ਹੈਗਾ ਆ। ਤੇ ਉਹਨਾਂ ਦੇ ਫਾਦਰ ਸਾਹਿਬ ਤਾਇਆ ਟੱਲੀ ਰਾਮ ਜੀ, ਜਿਨ੍ਹਾਂ ਨੇ ਬਹੁਤ ਵਧੀਆ ਵੀਡੀਓ ਇਹਨੂੰ ਸ਼ੂਟ ਕੀਤਾ ਹੈ ਜੀ।
ਠੀਕ ਹੈ, ਕੋਈ ਭੇਟ ਸਾਂਝੀ ਕਰਨੀ ਚਾਹੋਗੇ ਸਾਡੇ ਦਰਸ਼ਕਾਂ ਦੇ ਨਾਲ?
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਝੰਡੇ ਬਣਾ ਲੈ ਜੋਗੀਆ, ਧੂਣੇ ਲਾ ਲੈ ਜੋਗੀਆ, ਝੰਡੇ ਬਣਾ ਲੈ ਜੋਗੀਆ, ਧੂਣੇ ਲਾ ਲੈ ਜੋਗੀਆ, ਤੇਰਾ ਚੇਤ ਮਹੀਨਾ ਆਇਆ, ਤੇਰਾ ਚੇਤ ਮਹੀਨਾ ਆਇਆ, ਭਗਵੇਂ ਪਾ ਲੈ ਜੋਗੀਆ, ਭਗਵੇਂ ਪਾ ਲੈ ਜੋਗੀਆ।
ਕਿਆ ਬਾਤ। ਸੋ ਇੱਕ ਮਾਤਾ ਰਾਣੀ ਦੀ ਭੇਟ ਜਿਹੜੀ ਹੈਗੀ ਆ ਉਹ ਵੀ ਸਾਨੂੰ ਸੁਣਾਉਣਗੇ। ਹਾਂਜੀ,
ਤੂੰ ਏ ਵੈਸ਼ਨੋ ਜਵਾਲਾ ਨੈਣਾ ਦੇਵੀ ਮਹਾਕਾਲਾ, ਤੂੰ ਏ ਵੈਸ਼ਨੋ ਜਵਾਲਾ ਨੈਣਾ ਦੇਵੀ ਮਹਾਕਾਲਾ, ਤੇਰਾ ਸਾਰਿਆਂ ਤੋਂ ਸੋਹਣਾ ਦਰਬਾਰ ਦਾਤੀਏ, ਤੇਰਾ ਸਾਰਿਆਂ ਤੋਂ ਸੋਹਣਾ ਦਰਬਾਰ ਦਾਤੀਏ, ਸਾਡੀ ਰੋਂਦਿਆਂ ਦੀ ਸੁਣ ਲੈ ਪੁਕਾਰ ਦਾਤੀਏ, ਸਾਡੀ ਰੋਂਦਿਆਂ ਦੀ ਸੁਣ ਲੈ ਪੁਕਾਰ ਦਾਤੀਏ।
ਕਿਆ ਬਾਤ ਹੈ ਜੀ, ਬਹੁਤ ਖੂਬ। ਔਰ ਮੈਂ ਇੱਕ ਸਵਾਲ ਇਹਨਾਂ ਨੂੰ ਪੁੱਛਣਾ ਵੀ ਹੈ ਵੀ ਤੁਸੀਂ ਲਿਖ ਕੇ ਲਾਇਆ ਕਿ ਮਰੀਜ਼ਾਂ ਵਾਸਤੇ ਫ੍ਰੀ ਚਾਹ ਦੀ ਸੇਵਾ, ਇਹ ਲਿਖ ਕੇ ਲਾਇਆ ਕਿ ਬਾਕੀ ਸੱਚੀ ਸੇਵਾ ਹੈਗੀ ਆ ਇਹ?
ਹਾਂਜੀ, ਨਹੀਂ ਜੀ, ਅਸੀਂ ਜੇ ਕੋਈ ਪੇਸ਼ੈਂਟ ਜਿੱਦਾਂ ਸਾਡੇ ਲਾਗੇ ਛਾਗੇ ਡਾਕਟਰ ਸਾਹਿਬ ਹੈਗੇ ਆ, ਉੱਥੋਂ ਆਉਂਦੇ ਆ, ਤਾਂ ਮੈਂ ਉਹਨਾਂ ਨੂੰ ਇਹ ਕਹਿੰਦਾ ਹੁੰਦਾ ਵੀ ਤੁਸੀਂ ਇਹਨਾਂ ਦੇ ਪੈਸੇ ਰਹਿਣ ਦਿਓ। ਪਰ ਉਹ ਫੇਰ ਵੀ ਕਈ ਬੰਦੇ ਹੁੰਦੇ, ਉਹ ਕਹਿੰਦੇ ਨਹੀਂ ਇੱਦਾਂ ਵਧੀਆ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ ਹੈਗਾ ਆ।
ਕਿਆ ਬਾਤ।
ਕਈ ਦੇ ਜਾਂਦੇ, ਪਰ ਅਸੀਂ ਨਾ ਕਰੀਦੀ ਆ ਵੀ ਨਹੀਂ ਅਸੀਂ ਨਹੀਂ ਲੈਣੇ ਹੈਗੇ, ਕਿਉਂਕਿ ਉਹ ਤਾਂ ਅੱਗੇ ਵਕਤ ਦੇ ਮਾਰੇ ਆਏ ਹੁੰਦੇ ਹੈਗੇ ਸਾਡੇ ਵਰਗੇ, ਕੀ ਕਹਿੰਦੇ। ਹਾਂਜੀ
ਅ ਦੇਖੋ ਜੀ, ਜਿੱਥੇ ਮੈਂ ਕਹਿੰਦਾ ਵੀ ਐਡੇ ਧਨਾੜ ਧਨਾੜ ਲੋਕੀ ਬੈਠੇ ਆ, ਔਰ ਕਹਿੰਦੇ ਕਿ ਜਿਹੜਾ ਪਰਮਾਤਮਾ ਨਾ ਉਹ ਦਿਲ ਕਿਸੇ ਕਿਸੇ ਨੂੰ ਦਿੰਦਾ। ਔਰ ਮੈਂ ਐਸੇ ਲੋਕ ਵੇਖੇ ਨੇ ਜੋ ਆਪਣੀ ਚਾਲ ਚੱਲਦੇ ਨੇ, ਹਨੇਰਾ ਹੈ ਸਵੇਰਾ ਹੈ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਸੋ ਐਦਾਂ ਦੇ ਲੋਕ ਵੀ ਨੇ ਜਿਹੜੇ ਫ੍ਰੀ ਸੇਵਾ ਵੀ ਕਰਦੇ ਨੇ। ਜੇ ਤੁਸੀਂ ਕਹੋ ਕਿ ਦਾਰਾਪੁਰੀ ਹੁਣੀ ਬੜੇ ਧਨਾੜ ਬੰਦੇ ਨੇ, ਐਦਾਂ ਨਹੀਂ ਹੈਗਾ। ਇਹ ਫੱਕਰ ਸੁਭਾਅ ਦੇ ਬੰਦੇ ਆ, ਨਿਮਰ ਸੁਭਾਅ ਦੇ ਬੰਦੇ ਆ। ਔਰ ਮੈਂ ਸਾਰੇ ਦਰਸ਼ਕਾਂ ਨੂੰ ਇਹ ਬੇਨਤੀ ਕਰਦਾ ਆ, ਗੁਜ਼ਾਰਿਸ਼ ਕਰਦਾ ਆ ਵੀ ਜਿਸ ਇਨਸਾਨ ਦੇ ਅੰਦਰ ਕਲਾ ਹੁੰਦੀ ਆ, ਉਸ ਨੂੰ ਆਪਾਂ ਵੱਧ ਤੋਂ ਵੱਧ ਸਾਂਝੀ ਕਰੀਏ, ਲੋਕਾਂ ਤੱਕ ਲੈ ਕੇ ਜਾਈਏ। ਇਹ ਲਿਖਦੇ ਬਹੁਤ ਵਧੀਆ ਆ ਔਰ ਇਸ ਵੀਡੀਓ ਨੂੰ ਗਾਉਣ ਵਾਲੇ ਵੀ ਦੇਖਦੇ ਹੋਣਗੇ। ਇੱਕ ਲਿਖਣ ਵਾਲੇ ਨੂੰ ਉਹਦਾ ਬਣਦਾ ਮਾਣ ਵੀ ਜ਼ਰੂਰ ਦੇਣਾ ਚਾਹੀਦਾ ਆ। ਔਰ ਅਸੀਂ ਇਹ ਚਾਹੁੰਦੇ ਆ ਵੀ ਆਉਣ ਵਾਲੇ ਸਮੇਂ 'ਚ ਦਵਿੰਦਰ ਦਾਰਾਪੁਰੀ ਜੀ ਜਿਹੜੇ ਹੈਗੇ ਆ ਤਰੱਕੀਆਂ ਕਰਨ, ਅੱਗੇ ਵਧਣ, ਸਮਾਜ ਦੇ ਵਿੱਚ ਇਹਨਾਂ ਦਾ ਇੱਕ ਚੰਗਾ ਨਾਮ ਹੋਵੇ। ਔਰ ਇਹਨਾਂ ਦਾ ਜਿਹੜਾ YouTube channel ਹੈਗਾ ਆ, ਉਹ ਵੀ ਬਕਾਇਦਾ ਇਹਨਾਂ ਨੇ ਲਾਇਆ ਹੋਇਆ, ਆਪਾਂ ਦੇਖ ਸਕਦੇ ਆ। ਸੋ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਕਰੀਏ। ਸੋ ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
Thank you.